ਵਿਧਾਨ ਸਭਾ ਹਲਕਾ ਅਜਨਾਲਾ ਦੇ ਆਉਂਦੇ ਪਿੰਡ ਚਮਿਆਰੀ ਵਿਖੇ ਸਰਪੰਚ ਜਰਨੈਲ ਸਿੰਘ ਦੀ ਪ੍ਰੇਰਣਾ ਸਦਕਾ ਉਸ ਵੇਲੇ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ, ਜਦੋਂ ਕਾਂਗਰਸੀ ਸਰਪੰਚ ਜਰਨੈਲ ਸਿੰਘ ਦਰਜਨਾਂ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਤੇ ਕਾਂਗਰਸੀ ਉਮੀਦਵਾਰ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕ ਆਪ ਮੁਹਾਰੇ ਹੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ।
ਇੱਕ ਬੜਾ ਵੱਡਾ ਹੰਗਾਰਾ ਮਿਲਿਆ ਜੀ।
ਇਹ ਪਿੰਡ ਚਮਿਆਰੀ ਹੈ ਜੀ, ਬਹੁਤ ਵੱਡਾ ਨਗਰ ਹੈ ਔਰ ਬੜਾ ਸਿਆਸੀ ਨਗਰ ਹੈ। ਔਰ ਅੱਜ ਸਾਹ ਜਰਨੈਲ ਸਿੰਘ ਸਾਡੇ ਸਰਪੰਚ ਸਾਹਿਬ ਨੇ, ਉਹਨਾਂ ਦੇ ਪ੍ਰੇਰਨਾ ਸਦਕਾ ਇਹ ਭਰਾਵਾਂ ਨੇ ਕਾਂਗਰਸ ਦਾ ਲੜ ਫੜਿਆ ਔਰ ਇਹਨਾਂ ਨੇ ਫੈਸਲਾ ਕੀਤਾ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਔਰ ਅਸੀਂ ਇਹਨਾਂ ਦਾ ਸਵਾਗਤ ਜਿੱਥੇ ਕਰਦੇ ਹਾਂ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਇਹਨਾਂ ਦਾ ਹੋਏਗਾ ਔਰ ਸਰਕਾਰ ਕਾਂਗਰਸੀ ਬਣੇਗੀ ਔਰ ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਬਣ ਕੇ ਇਹਨਾਂ ਦੀ ਸੇਵਾ ਕਰਨਗੇ, ਇਹ ਸਾਨੂੰ ਪੂਰਨ ਵਿਸ਼ਵਾਸ ਹੈ। ਧੰਨਵਾਦ ਜੀ।
ਮੇਰਾ ਪਿੰਡ ਚਮਿਆਰੀ ਵਿੱਚ ਸਰਦਾਰ ਜਰਨੈਲ ਸਿੰਘ ਜੀ। ਮੈਂ ਹਰਪ੍ਰਤਾਪ ਸਿੰਘ ਜਰਾਲਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ 40-50 ਪਰਿਵਾਰ ਇਹਨਾਂ ਦੇ ਨਾਲ ਤੁਰੇ ਆ, ਸਦਾ ਹੀ ਇਹਨਾਂ ਰਹਿਣਗੇ ਤੇ ਜੋ ਵੀ ਸਾਨੂੰ ਕੰਮ ਪੈਗਾ ਅਜਨਾਲਾ ਸਾਹਿਬ ਤੋਂ ਲਵਾਂਗੇ ਤੇ ਨਾਲ ਇੱਕ ਇੱਕ ਵੋਟ ਚਮਿਆਰੀ ਦੇ ਵਿੱਚੋਂ ਹੀ 300-400 ਲੀਡ ਨਾਲ ਜਿੱਤਾਂਗੇ। ਸਾਰੀ ਪਿੰਡ ਦੀ ਵੋਟ ਜਿਹੜੀ ਚਮਿਆਰੀ ਦੀ 70% ਜਿਹੜੀ ਅਜਨਾਲਾ ਸਾਹਿਬ ਦੇ ਨਾਲ ਆ। ਇਸ ਕਰਕੇ ਅਜਨਾਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਆਉਂਦਾ।
SMZ punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।